Rahul Gandhi ਦਾ ਇੱਕ ਤਾਂ ਪਹਿਲੀ ਗੱਲ ਤਾਂ ਉਹਦਾ ਉਰੇ ਚਿੱਤ ਨਹੀਂ ਲੱਗਦਾ, ਉਹਦਾ ਜੀ ਨਹੀਂ ਲੱਗਦਾ, ਉਹਦੇ ਕਈ ਕਮਜ਼ੋਰੀਆਂ ਏ, ਕਿਉਂਕਿ ਉਹ ਉਹਦੇ ਸਮਝ ਲਓ ਉਹਦੀ ਰਿਸ਼ਤੇਦਾਰੀਆਂ, ਉਹਦੀਆਂ ਦੋਸਤੀਆਂ, ਉਹਦੇ ਸੰਬੰਧ। ਜਦੋਂ ਆਖਰੀ ਵਾਰ ਆਇਆ, ਪੰਜ ਦਿਨ ਪੰਜ ਦਿਨ ਰਾਹੁਲ ਗਾਂਧੀ ਸ਼੍ਰੀ ਅੰਮ੍ਰਿਤਸਰ ਸਾਹਿਬ ਰਹੇ ਆ ਤੇ ਰੋਜ਼ ਸਵੇਰੇ ਤੁਹਾਨੂੰ ਪਤਾ ਮੱਥਾ ਟੇਕਣ ਉਹ ਦਰਬਾਰ ਸਾਹਿਬ। ਚਲੋ ਉਹਨਾਂ ਦੇ ਮਨ 'ਚ ਪਛਤਾਵੇ ਆ, ਉਹ ਜਾਣ, ਕੋਈ ਰੋਕ ਨਹੀਂ ਕਿਸੇ ਨੂੰ ਉਹਨਾਂ ਨੂੰ, ਪਰ ਪੰਜ ਦਿਨ ਉਹ ਬਹਿ ਕੇ ਕਿਸੇ ਕਿਹੜਾ ਮੈਂ ਹੋਟਲ ਦਾ ਨਾਮ ਭੁੱਲ ਗਿਆ, ਸਵੇਰੇ ਸ਼ਾਮ ਉੱਥੇ ਸੇਵਾ ਕਰਨ ਜਾਂਦੇ ਸੀ ਤੇ ਰਾਹੁਲ ਗਾਂਧੀ ਨੂੰ ਕਿਸੇ ਨੇ ਰੋਕਿਆ? ਹਜੇ ਕੀ ਰਾਹੁਲ ਗਾਂਧੀ ਨੂੰ ਤਾਂ ਮੈਂ ਕਹਿੰਦਾ ਨਹੀਂ, ਕਿਉਂਕਿ ਸਾਡਾ ਧਰਮ ਬਹੁਤ ਵੱਡਾ ਏ, ਇੱਕ ਸਿੱਖ ਨੂੰ ਖੜਾ ਕਰਕੇ ਉਹਨੂੰ ਨਾਂ ਪੁੱਛਿਆ ਵੀ ਦੱਸ ਵੀ ਤੇਰੀ ਪੱਗ ਤੈਨੂੰ ਬੰਨਣ ਦੀ, ਤੇਰੇ ਵੀ ਉਹ ਤਾਂ ਉੱਥੇ ਅਮਰੀਕਾ ਦੇ ਨੇ, ਉੱਥੇ ਉਹਨਾਂ ਨੂੰ ਕੀ ਪੰਜਾਬ ਦਾ ਜਾਂ ਕਿਸੇ ਦਾ ਕੀ ਲੈਣਾ ਦੇਣਾ।
ਰਾਜਨੀਤੀ ਦੀ ਗੱਲ ਕਰਦੇ ਹਾਂ ਤਾਂ ਕੱਲ ਰਾਹੁਲ ਗਾਂਧੀ ਉਹਨਾਂ ਨੇ ਇੱਕ ਸਟੇਟਮੈਂਟ ਦਿੱਤੀ ਹੈ ਫੋਰਨ ਦੇ ਵਿੱਚ। ਉਹ ਸਟੇਟਮੈਂਟ ਤੁਸੀਂ ਵੀ ਸੁਣੀ ਹੈ, ਅਸੀਂ ਵੀ ਸੁਣੀ ਹੈ। ਤੁਸੀਂ ਕੀ ਮੰਨਦੇ ਹੋ, ਕੀ ਕਹਿਣਾ ਚਾਹੁੰਦੇ ਸੀ ਇਸ ਕਰਕੇ ਅੱਜ ਬਹੁਤ ਸਾਰਾ ਦੇਸ਼ ਵਿੱਚ ਰਾਜਨੀਤਿਕ ਉਥਲ ਪੁਥਲ ਜੀ ਹੈ, ਕੀ ਕਹਿਣਾ ਚਾਹੁੰਦੇ ਸੀ ਔਰ ਕੀ ਉਹਦਾ ਸਮਝਿਆ ਜਾਵੇ?
ਰਾਹੁਲ ਗਾਂਧੀ ਨੂੰ ਤਾਂ ਰੋਣ ਦੀ ਆਦਤ ਪੈ ਗਈ, ਉਹ ਰੋਂਦਾ ਵੀ ਉਰੇ ਨਹੀਂ, ਰੋਂਦਾ ਵੀ ਜਾ ਕੇ ਬਾਹਰ ਆ। ਗੱਲ ਇਹ ਆ ਵੀ ਜਿਹੜਾ ਰਾਹੁਲ ਗਾਂਧੀ ਦਾ ਇੱਕ ਤਾਂ ਪਹਿਲੀ ਗੱਲ ਤਾਂ ਉਹਦਾ ਉਰੇ ਚਿੱਤ ਨਹੀਂ ਲੱਗਦਾ, ਉਹਦਾ ਜੀ ਨਹੀਂ ਲੱਗਦਾ, ਉਹਦੇ ਕਈ ਕਮਜ਼ੋਰੀਆਂ ਏ, ਕਿਉਂਕਿ ਉਹ ਉਹਦੇ ਸਮਝ ਲਓ ਉਹਦੀ ਰਿਸ਼ਤੇਦਾਰੀਆਂ, ਉਹਦੀਆਂ ਦੋਸਤੀਆਂ, ਉਹਦੇ ਸੰਬੰਧ, ਉਹਦਾ ਪੜ੍ਹਾਈ, ਉਹਦਾ ਰਹਿਣ ਸਹਿਣ, ਸਭ ਕੁਝ
ਜੀ ਜੀ
ਉਹ ਸਾਰਾ ਕੁਝ ਆ ਜਿਹੜਾ ਉਹਦਾ ਉਹ ਵਿਦੇਸ਼ਾਂ ਦਾ ਹੀ ਹੈ ਤੇ ਇਸ ਕਰਕੇ ਵਿਦੇਸ਼ ਜਾ ਕੇ ਹੀ ਉਹ ਗੱਲਾਂ ਕਰਦਾ ਏ। ਪਰ ਇਸ ਵਾਰ ਤਾਂ ਉਹਨੇ ਕਮਾਲ ਕਰਤੀ। ਪਹਿਲਾਂ ਤਾਂ ਚਲੋ ਮੁਸਲਮਾਨ ਉਹਨਾਂ ਨੂੰ ਕੋਸ਼ਿਸ਼ ਕਰਦਾ ਸੀ ਕਰਨ ਦੀ, ਫਿਰ ਪਿੱਛੇ ਓ ਬੀ ਸੀ ਨੂੰ ਲੱਗਿਆ ਰਿਹਾ। ਹੁਣ ਉਹਨੇ ਜਮਾਂ ਹੀ ਘਿਓ 'ਚ ਅੱਗ ਪਾਉਣ ਦੀ ਕੋਸ਼ਿਸ਼ ਕੀਤੀ। ਜਿੱਥੇ ਰੈਫਰੈਂਡਮ ਚੱਲਦਾ ਹੈ, ਜਿੱਥੇ ਪੰਨੂ ਵਰਗੇ ਜਾਂ ਹੋਰ ਜਿਹੜੇ ਵੀ ਦੇਸ਼ ਨੂੰ ਤੋੜਨ ਦੀ ਗੱਲ ਕਰਦੇ ਆ, ਜਿਹੜੀ ਗੱਲ ਉਹ ਉੱਥੇ ਅਸਾਈਲਮ ਲੈਣ ਵੇਲੇ ਕਹਿੰਦੇ ਆ, ਉਹ ਗੱਲ ਰਾਹੁਲ ਗਾਂਧੀ ਨੇ ਆਪ ਕਹਿਤੀ। ਮੈਨੂੰ ਆਸ ਕਿੰਨੇ ਇਸ ਵੇਲੇ ਉਰੇ ਵੀ ਪੱਗਾਂ ਵਾਲੇ ਬੈਠੇ ਆ ਤੇ ਹਰੇਕ ਦੇ ਕੜਾ ਪਾਇਆ ਏ, ਚਾਹੇ ਉਹ ਕੋਈ ਸਰਦਾਰ ਆ, ਚਾਹੇ ਕੋਈ ਵਾਲ ਕੱਟੇ ਵਾਲਾ। ਮੈਂ ਇਹ ਚੈਲੰਜ ਕਰਕੇ ਕਹਿਣਾ, ਇਹੋ ਜਿਹਾ ਕਿਹੜਾ ਬੰਦਾ ਏ ਜਿਹੜਾ ਅੱਜ ਜਿਹਨੂੰ ਦੇਸ਼ 'ਚ, ਪੰਜਾਬ ਦੀ ਗੱਲ ਛੱਡ ਦਿਓ, ਦੇਸ਼ 'ਚ ਕਿਹੜਾ ਇੱਕ ਬੰਦਾ ਰਾਹੁਲ ਗਾਂਧੀ ਇੱਕ ਬੰਦੇ ਨੂੰ ਦਿਖਾ ਦੇ, ਉਹਨੂੰ ਮੈਂ ਚੈਲੰਜ ਕਰਦਾ ਵੀ ਜਿਹਨੂੰ ਪੱਗ ਬੰਨਣ ਦੀ ਇਜਾਜ਼ਤ ਨਹੀਂ ਗੀ, ਜਾਂ ਜਿਹਨੂੰ ਕੜਾ ਪਾਉਣ ਦੀ ਇਜਾਜ਼ਤ ਨਹੀਂ ਗੀ, ਜਾਂ ਜਿਹਨੂੰ ਗੁਰਦੁਆਰਾ ਜਾਣ ਦੀ ਇਜਾਜ਼ਤ ਨਹੀਂ। ਉਹ ਭਲਿਆ ਬੰਦਾ, ਤੂੰ ਆਪਣੀ ਗੱਲ ਕਰਨੀ ਹੈ ਕਰ, ਤੂੰ ਸਾਡੇ 'ਚ ਕਿਉਂ ਪਾੜਾ ਪਾਉਣ ਦੀ ਕੋਸ਼ਿਸ਼ ਕਰਦਾ? ਇਹਦਾ ਮਤਲਬ ਤੂੰ ਇਹ ਦੱਸ ਰੋਕਦਾ ਕੌਣ ਆ ਫਿਰ? ਤੁਸੀਂ ਉਹ, ਮੈਂ ਕਹਿਣਾ ਨਹੀਂ ਚਾਹੁੰਦਾ ਸੀ, ਪਰ ਜਦੋਂ ਅੱਜ ਗੱਲ ਕਈ ਵਾਰ।